ਸੋ ਜਦੋਂ ਇੱਥੇ ਬੱਚੇ, ਮਾਵਾਂ ਤੁਹਾਡੇ ਸਾਹਮਣੇ ਖੜੀਆਂ ਨੇ ਕਿ ਬੱਚਿਆਂ ਦੇ ਸਾਡੇ ਦਸਤਾਰਾਂ ਬੰਨੋ, ਜੋ ਇਹੋ ਜਿਹੇ ਦਿਹਾੜਿਆਂ ਤੇ ਦਿਨਾਂ ਤੇ ਦਸਤਾਰ ਸਜਾਈ ਜਾਂਦੀ ਆ, ਮੈਂ ਸਮਝਦਾ ਕਿ ਐਵਰੇਜ ਜਿਹੜੇ ਬੱਚੇ ਨੇ, ਨੌਜਵਾਨ ਨੇ, ਫਿਰ ਦਸਤਾਰ ਸਜਾ ਕੇ ਰੱਖਦੇ ਨੇ ਤੇ ਸਾਡਾ ਫਰਜ਼ ਵੀ ਬਣਦਾ। ਆਪਣਾ ਫਰਜ਼ ਸਮਝਦੇ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਯੂਥ ਅਕਾਲੀ ਦਲ 1.5 ਸਾਲ ਤੋਂ ਇਹ ਮੁਹਿੰਮ ਚਲਾ ਰਿਹਾ। ਦੇਖੋ, ਇਹ ਨਹੀਂ ਹੁੰਦਾ ਕਿ ਬੇਸ਼ੱਕ ਕਿਸੇ ਦੇ ਕੇਸ ਕਤਲ ਕਰੇ ਹੋਏ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਉਹਦੇ ਅੰਦਰ ਸਿੱਖੀ ਨਹੀਂ, ਗੁਰੂ ਦੇ ਨਾਲ ਪਿਆਰ ਨਹੀਂ, ਪਰ ਦਸਤਾਰ ਬੰਨਣੀ, ਕੇਸ ਰੱਖਣੇ, ਦਾੜੇ ਪ੍ਰਕਾਸ਼ ਕਰਨੇ, ਇਹ ਮੋਹਰ ਹੈ ਗੁਰੂ ਦੀ।
ਮੈਂ ਮੁਸਲਮਾਨੀ ਧਰਮ 'ਚ ਉਹ ਕਰਦਾ ਬਿਲੋਂਗ, ਮਤਲਬ ਮੇਰੀ ਮੰਮਾ ਨੂੰ ਪਸੰਦ ਹੈ ਮਤਲਬ ਦਸਤਾਰ, ਤੇ ਮਤਲਬ ਉਹ ਬੋਲਦੇ ਸੀ ਵੀ ਤੂੰ ਦਸਤਾਰ ਬੰਨਿਆ ਕਰ ਵੀ ਵਧੀਆ ਲੱਗਦਾ, ਜੱਚਦਾ। ਤੇ ਪਹਿਲਾਂ ਦਾਦਾ ਜੀ ਬੰਨ੍ਹਦੇ ਸੀ, ਦਾਦਾ ਜੀ ਬੰਨ੍ਹਦੇ ਸੀ ਕਦੇ ਕਦੇ ਮੇਰੇ ਛੋਟੇ ਹੁੰਦੇ ਤੇ ਮੰਮੀ ਕਹਿੰਦੀ ਸੋਹਣੀ ਲੱਗਦੀ ਹੈ, ਤੇ ਮੈਂ ਹੁਣ ਆਪਣੇ ਆਪ ਨੂੰ ਮਾਣ ਹੋਇਆ ਵੀ ਮੈਂ ਬਣਾਉਣੀ ਹੈ। ਮਾਣ ਜਾ ਹੋ ਰਿਹਾ ਸੀ ਵੀ ਬੰਦੇ ਤੇ ਹੈਗੇ ਵੀ ਯੁੱਗ ਤੇ ਹੁਣ ਪਤਾ ਲੱਗਿਆ ਵੀ ਹੈਗਾ ਸੰਸਾਰ ਤੇ ਆਇਆ ਵੀ ਕੁਝ ਬਣ ਕੇ ਤਾਂ ਜਾਈਏ, ਵੀ ਕੁਝ ਕਿਸੇ ਨੂੰ ਦਿਖਾ ਕੇ ਜਾਈਏ ਵੀ ਅਸੀਂ ਕਿਹੜਾ ਮਾੜੇ ਆ, ਮੁਸਲਮਾਨ ਕਿਹੜਾ ਮਾੜੇ ਨੇ। ਅਸੀਂ ਵੀ ਸਾਰੇ ਮਤਲਬ ਧਰਮਾਂ ਨੂੰ ਮੰਨਦੇ ਆ, ਅਸੀਂ ਕਿਹੜਾ ਕਹਿੰਦੇ ਵੀ ਇਹ ਅੱਡ ਮੁਸਲਮਾਨ ਹੈ ਜਾਂ ਸਿੱਖੀ ਚ ਹੈ ਉਹ ਚ ਹੈ, ਅਸੀਂ ਸਭ ਨੂੰ ਇੱਕ ਮੰਨਦੇ ਆ।
ਇੱਕ ਮੁਸਲਮ ਧਰਮ ਦਾ ਵੀਰ ਆਪਣਾ ਸਿੰਘ ਸਜਾ ਕੇ ਬਣ ਕੇ ਇੱਥੋਂ ਜਾ ਰਿਹਾ, ਪੱਗ ਬਣਾ ਕੇ ਗਿਆ। ਉਹ ਕਹਿ ਰਿਹਾ ਹੈ ਕਿ ਮੇਰੀ ਮਦਰ ਨੇ ਮੈਨੂੰ ਪ੍ਰੇਰਿਤ ਕੀਤਾ। ਉਹਦੀ ਮਦਰ ਦੇ ਵਿੱਚੋਂ ਮੈਂ ਕਹਿੰਦਾ ਕਿ ਉਹਦੀ ਦਾਦੀ ਨਾਨੀ ਪੜਨਾਨੀ ਦੇ ਵਿੱਚੋਂ ਉਹਦੇ ਵਿੱਚ ਗੁਣ ਆਏ ਆ ਕਿ ਉਹ ਉਹਨੂੰ ਉਤਸ਼ਾਹਿਤ ਕੀਤਾ ਉਹਦੀ ਮਦਰ ਨੂੰ, ਤੇ ਫਿਰ ਉਹ ਅੱਗੇ ਬੱਚਾ ਉਤਸ਼ਾਹਿਤ ਹੋਇਆ ਕਿ ਮੈਂ ਦਸਤਾਰ ਬੰਨਣੀ ਆ।
ਦਸਤਾਰ ਦਾ ਲੰਗਰ ਜਿਹੜਾ ਹੈ ਉਹ ਯੂਥ ਅਕਾਲੀ ਦਲ ਦੇ ਵੱਲੋਂ ਲਗਾਇਆ ਗਿਆ ਹੈ। ਇੱਥੇ ਗੱਲਬਾਤ ਕਰਾਂਗੇ, ਸਾਡੇ ਨਾਲ ਯੂਥ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਚਿੰਦਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚਿੰਦਰ ਸਾਹਿਬ, ਕੀ ਮਕਸਦ ਹੈ, ਕਿਉਂ ਤੁਹਾਨੂੰ ਇਹ ਮੁਹਿੰਮ ਸ਼ੁਰੂ ਕਰਨ ਦੀ ਲੋੜ ਪੈ ਗਈ?
ਦੇਖੋ, ਲੋੜ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਦਸਤਾਰ ਸਾਨੂੰ ਅਣਖ ਤੇ ਗੈਰਤ ਦਾ ਸਿਰ ਦਾ ਤਾਜ ਬਣਾ ਕੇ ਦਿੱਤੀ, ਪਰ ਵਿੱਚ ਨੂੰ ਦੌਰ ਆਉਂਦਾ ਕਿ ਨੌਜਵਾਨ ਕੇਸ ਕਤਲ ਕਰਾਉਂਦੇ ਨੇ, ਦਸਤਾਰ ਬੰਨਣੀ ਛੱਡਦੇ ਨੇ। ਪਰ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿਹੜੇ ਸਾਡੇ ਬੱਚੇ ਕੋਈ ਭਟਕ ਗਏ, ਜਿਹੜੇ ਬੱਚਿਆਂ ਨੂੰ ਦਸਤਾਰ ਬੰਨਣ ਦੀ ਆਦਤ ਨਹੀਂ, ਉਹਨਾਂ ਨੂੰ ਦੱਸਣਾ ਪੈਂਦਾ, ਥੋੜਾ ਬੇਨਤੀ ਕਰਨੀ ਪੈਂਦੀ ਹੈ ਕਿ ਇਹ ਭਾਈ ਇਹ ਸਾਡਾ ਤਾਜ ਹੈ, ਇਹਦੀ ਅਹਿਮੀਅਤ ਬਹੁਤ ਵੱਡੀ ਆ। ਗੁਰੂ ਨਾਨਕ ਪਾਤਸ਼ਾਹ ਨੇ ਉਦੋਂ ਦਸਤਾਰ ਬੰਨ੍ਹ ਕੇ ਦੁਨੀਆ ਦਾ ਚੱਕਰ ਲਾਇਆ ਜਦੋਂ ਰਾਜੇ ਮਹਾਰਾਜੇ ਮੁਗਲ ਦਸਤਾਰ ਬੰਨਣੀ ਮਤਲਬ ਮਨਾਹੀ ਸੀ। ਉਹ ਕਹਿੰਦੇ ਸੀ ਕਿ ਗਰੀਬ ਲਤਾੜੇ ਹੋਏ ਆਮ ਕਿਸਾਨ ਮਜ਼ਦੂਰ ਕੋਈ ਦਸਤਾਰ ਨਹੀਂ ਬੰਨ ਸਕਦਾ। ਰਾਜੇ ਮਹਾਰਾਜਿਆਂ ਦਾ ਹੱਕ ਸਮਝਦੇ ਸੀ ਇਹ ਦਸਤਾਰ, ਤੇ ਤਾਂ ਹੀ ਗੁਰੂ ਸਾਹਿਬ ਨੇ ਦਸਤਾਰ ਦਿੱਤੀ ਕਿ ਇਹ ਤਾਜ ਬਣਾ ਕੇ ਦਿੱਤੀ ਕਿ ਹਰ ਸਿੰਘ, ਹਰ ਸਿੱਖ ਜਿਹੜਾ ਇਹ ਦਸਤਾਰ ਬੰਨੇਗਾ ਉਹ ਰਾਜੇ ਮਹਾਰਾਜਿਆਂ ਦੇ ਬਰਾਬਰ ਹੈ, ਉਹਨਾਂ ਤੋਂ ਵੱਧ ਕੇ ਆ, ਗੁਰੂ ਦਾ ਸਿੱਖ ਹੈ। ਸੋ ਇਸ ਲਈ ਇਹ ਨੌਜਵਾਨਾਂ ਨੂੰ ਬੇਨਤੀ ਕਰ ਰਹੇ ਹਾਂ, ਤੁਸੀਂ ਪਹਿਲਾਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਸਮਾਗਮਾਂ ਨੂੰ ਪਹਿਲਾਂ ਵੀ ਤੁਸੀਂ ਜਿਹੜੀ ਆਪਣੇ ਚੈਨਲ ਰਾਹੀਂ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਸੰਗਤ ਨਾਲ ਪਹੁੰਚਾਇਆ, ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਲੋੜ ਹੈ। ਦੇਖੋ, ਅੱਜ ਹੁਣ ਨੌਜਵਾਨ ਪਹਿਲਾਂ ਆਪ ਜਿਹੜਾ ਪਹਿਲਾ ਨੌਜਵਾਨ ਆਇਆ ਉਹ ਆਪ ਆਵਾਜ਼ ਮਾਰ ਕੇ ਆਇਆ ਕਿ ਬਾਈ ਜੀ ਮੇਰਾ ਜੀ ਕਰਦਾ ਕਿ ਮੈਂ ਇੱਥੋਂ ਦਸਤਾਰ ਸਜਾ ਕੇ ਜਾਵਾਂ ਤੇ ਦਸਤਾਰ ਪੱਕੀ ਬੰਨ੍ਹ ਕੇ ਰੱਖਾਂ।
ਆਪ ਜਦੋਂ ਖਾਸ ਦਿਨਾਂ ਤੇ ਖਾਸ ਦਿਹਾੜਿਆਂ ਤੇ, ਜਿਵੇਂ ਅੱਜ ਪ੍ਰਕਾਸ਼ ਪੁਰਬ ਹੈ, ਗੁਰਦੁਆਰਾ ਬੇਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਇਹ ਸਥਾਨ, ਸੋ ਜਦੋਂ ਇੱਥੇ ਬੱਚੇ ਮਾਵਾਂ ਤੁਹਾਡੇ ਸਾਹਮਣੇ ਖੜੀਆਂ ਨੇ ਕਿ ਬੱਚਿਆਂ ਦੇ ਸਾਡੇ ਦਸਤਾਰਾਂ ਬੰਨੋ, ਜੋ ਇਹੋ ਜਿਹੇ ਦਿਹਾੜਿਆਂ ਤੇ ਦਿਨਾਂ ਤੇ ਦਸਤਾਰ ਸਜਾਈ ਜਾਂਦੀ ਆ, ਮੈਂ ਸਮਝਦਾ ਕਿ ਐਵਰੇਜ ਜਿਹੜੇ ਬੱਚੇ ਨੇ, ਨੌਜਵਾਨ ਨੇ, ਫਿਰ ਦਸਤਾਰ ਸਜਾ ਕੇ ਰੱਖਦੇ ਨੇ ਤੇ ਸਾਡਾ ਫਰਜ਼ ਵੀ ਬਣਦਾ। ਆਪਣਾ ਫਰਜ਼ ਸਮਝਦੇ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਯੂਥ ਅਕਾਲੀ ਦਲ 1.5 ਸਾਲ ਤੋਂ ਇਹ ਮੁਹਿੰਮ ਚਲਾ ਰਿਹਾ। ਸੋ ਇਹ ਧੰਨਵਾਦ ਉਸ ਅਕਾਲ ਪੁਰਖ ਦਾ, ਗੁਰੂ ਸਾਹਿਬ ਦਾ, ਕਿ ਜਿਨ੍ਹਾਂ ਨੇ ਇੰਨੀ ਮਿਹਰ ਕੀਤੀ ਕਿ ਇਹ ਸਮਾਗਮ ਸਫਲਤਾਪੂਰਵਕ ਅੱਗੇ ਅੱਗੇ ਚੱਲਦੇ ਜਾ ਰਹੇ ਨੇ। ਅੱਜ 10,000 ਤੋਂ ਵੱਧ ਜਿਹੜੀਆਂ ਦਸਤਾਰਾਂ ਦੇ ਉਹ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਸਤਾਰ ਕੈਂਪ ਲੱਗ ਰਹੇ ਨੇ, ਉੱਥੇ ਹਰਿਆਣੇ 'ਚ ਵੀ ਕੈਂਪ ਲੱਗੇ ਹੋਏ ਨੇ। ਸੋ ਅੱਜ ਜਿਹੜਾ ਇਹ ਅਸੀਂ ਸਾਰੇ ਇੱਕੋ ਦਿਨ ਰੱਖੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰੇ ਗੁਰੂ ਘਰਾਂ ਦੇ ਵਿੱਚ ਸੰਗਤ ਆਉਂਦੀ ਆ।
ਸਾਹਿਬ, ਇੱਕ ਚੀਜ਼ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਅਸੀਂ ਇੱਕ ਕਾਰਨ ਕੇਸ ਕਤਲ ਕਰਵਾਉਣ ਦਾ ਇਹ ਮੰਨਦੇ ਹਾਂ ਕਿ ਬ੍ਰੇਨ ਵਾਸ਼ ਕੀਤਾ ਜਾ ਰਿਹਾ ਨੌਜਵਾਨ ਪੀੜ੍ਹੀ ਦਾ। ਤੁਹਾਨੂੰ ਲੱਗਦਾ ਹੈ ਕਿ ਜੇਕਰ ਅਸੀਂ ਅਜਿਹੀ ਮੁਹਿੰਮ ਚਲਾਵਾਂਗੇ, ਨੌਜਵਾਨਾਂ ਨੂੰ ਜਾਗਰੂਕ ਕਰਾਂਗੇ, ਉਹ ਬ੍ਰੇਨ ਵਾਸ਼ ਜਿਹੜਾ ਹੋ ਰਿਹਾ ਉਹ ਨਹੀਂ ਹੋਏਗਾ, ਨੌਜਵਾਨ ਮੁੜ ਤੋਂ ਇਸ ਮੁਹਿੰਮ ਦੇ ਨਾਲ ਜੁੜਨਗੇ ਔਰ ਜਿਹੜੀ ਗੁਰੂਆਂ ਨੇ ਦਿੱਤੀ ਹੋਈ ਸੇਧ ਹੈ ਉਹਨੂੰ ਅਪਣਾਉਣਗੇ?
ਬਿਲਕੁਲ, ਦੇਖੋ ਗੁੰਮਰਾਹ ਜ਼ਰੂਰ ਕੀਤਾ ਜਾਂਦਾ। ਬ੍ਰੇਨ ਵਾਸ਼ ਜਿਹੜੀ ਤੁਸੀਂ ਵੱਡੀ ਗੱਲ ਕਰੀ ਆ, ਬੜਾ ਵੱਡਾ ਵਿਸ਼ਾ ਹੈ ਕਿ ਬ੍ਰੇਨ ਵਾਸ਼ ਕਿਵੇਂ ਸਿੱਖ ਵਿਰੋਧੀ ਤਾਕਤਾਂ, ਦਸਤਾਰ ਵਿਰੋਧੀ ਤਾਕਤਾਂ, ਇਹ ਦਾੜਾ ਵਿਰੋਧੀ ਤਾਕਤਾਂ ਕਿਵੇਂ ਉਹ ਬੱਚਿਆਂ ਦਾ, ਨੌਜਵਾਨਾਂ ਦਾ ਬ੍ਰੇਨ ਵਾਸ਼ ਕਰਦੀਆਂ ਨੇ। ਇਹ ਦਿਖਾਇਆ ਜਾਂਦਾ ਕਿ ਦੇਖੋ, ਇਹ ਨਹੀਂ ਹੁੰਦਾ ਕਿ ਬੇਸ਼ੱਕ ਕਿਸੇ ਦੇ ਕੇਸ ਕਤਲ ਕਰੇ ਹੋਏ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਉਹਦੇ ਅੰਦਰ ਸਿੱਖੀ ਨਹੀਂ, ਗੁਰੂ ਦੇ ਨਾਲ ਪਿਆਰ ਨਹੀਂ, ਪਰ ਦਸਤਾਰ ਬੰਨਣੀ, ਕੇਸ ਰੱਖਣੇ, ਦਾੜੇ ਪ੍ਰਕਾਸ਼ ਕਰਨੇ, ਇਹ ਮੋਹਰ ਹੈ ਗੁਰੂ ਦੀ। ਸੋ ਗੁਰੂ ਦੀ ਜਦ ਤੱਕ ਮੋਹਰ ਨਹੀਂ ਸਾਡੇ ਚਿਹਰੇ ਤੇ ਹੋਏਗੀ, ਸਾਡੇ ਸਿਰ ਤੇ ਹੋਏਗੀ, ਕਿਵੇਂ ਪਤਾ ਲੱਗੇਗਾ ਕਿ ਇਹ ਗੁਰੂ ਦਾ ਸਿੱਖ ਜਾਂਦਾ? ਸੋ ਇਸ ਲਈ ਜਿਹੜਾ ਉਹ ਬ੍ਰੇਨ ਵਾਸ਼ ਕਰਿਆ ਜਾਂਦਾ ਬੜੀਆਂ, ਇਹ ਹੁਣ ਤੋਂ ਨਹੀਂ, ਇਹ ਮੈਂ ਸਮਝਦਾ ਕਿ 555 ਸਾਲ ਤੋਂ ਹੀ, ਉਹ ਤੋਂ ਪਹਿਲਾਂ ਵੀ 555ਵਾਂ ਅੱਜ ਗੁਰਪੁਰਬ ਗੁਰੂ ਪਾਤਸ਼ਾਹ ਦਾ ਆਪਾਂ ਮਨਾ ਰਹੇ ਹਾਂ। ਜਦ ਤੋਂ ਹੀ ਇਹ ਤਾਕਤਾਂ ਨੇ ਜਿਹੜੀਆਂ ਦਸਤਾਰ ਵਿਰੋਧੀ, ਕੇਸ ਵਿਰੋਧੀ, ਦਾੜਾ ਵਿਰੋਧੀ, ਇਹ ਸਿੱਖ ਵਿਰੋਧੀ, ਇਹ ਤਾਕਤਾਂ ਲੱਗੀਆਂ ਹੋਈਆਂ ਨੇ। ਚਲੋ ਉਹਨਾਂ ਨੇ ਆਪਣੇ ਕੰਮ ਕਰਦੇ ਰਹਿਣੇ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਗੁਰੂ ਸਾਹਿਬ ਨੇ ਆਪ ਜਿਹੜਾ ਪੰਥ ਤੋਰਿਆ ਹੋਇਆ, ਉਹਨੇ ਹਰੇਕ ਨੂੰ ਮਤਲਬ ਗੁਰੂ ਸਾਹਿਬ ਨੇ ਕਿਰਪਾ ਕਰਕੇ ਜਿਹੜੇ ਇਦਾਂ ਦੇ ਸਮਾਗਮ ਨੇ ਉਹ ਵੀ ਚੱਲਦੇ ਰਹਿਣੇ ਨੇ। ਹੋਰ ਵੀ ਕਈ ਸੰਸਥਾਵਾਂ ਦਸਤਾਰ ਕੈਂਪ ਲਾਉਂਦੀਆਂ ਨੇ, ਸੰਤ ਮਹਾਂਪੁਰਸ਼ ਕੀਰਤਨ, ਕਥਾ, ਢਾਡੀ, ਕਵਿਸ਼ਰੀ ਸਾਰੇ ਆਪਣੇ ਆਪਣੇ ਜਰੀਏ ਮਤਲਬ ਰਾਹੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨ ਲਈ, ਦਸਤਾਰ ਦੇ ਨਾਲ ਜੋੜਨ ਲਈ, ਗੁਰੂ ਵਾਲੇ ਬਣਨ ਲਈ ਬੇਨਤੀ ਕਰਦੇ ਰਹਿੰਦੇ ਨੇ। ਉਸੇ ਤਰ੍ਹਾਂ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਸਮਾਗਮ ਹੈ ਯੂਥ ਅਕਾਲੀ ਦਲ ਦਾ, ਇਹ ਗੁਰੂ ਸਾਹਿਬ ਦਾ ਕੋਟਾਨ ਕੋਟਾਂ ਧੰਨਵਾਦ, ਸੰਗਤ ਦਾ ਧੰਨਵਾਦ, ਉਹ ਨੌਜਵਾਨਾਂ ਦਾ ਧੰਨਵਾਦ, ਉਹ ਬੱਚਿਆਂ ਦਾ, ਬੀਬੀਆਂ ਧੰਨਵਾਦ ਜਿਹੜੇ ਇਸ ਸਮਾਗਮਾਂ ਦਾ ਹਿੱਸਾ ਬਣ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਦੇਖੋ, ਇਹ ਅੱਜ ਮੁਹਿੰਮ ਜਿਹੜੀ ਹੈ ਮੇਰੀ ਦਸਤਾਰ ਮੇਰੀ ਸ਼ਾਨ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ ਯੂਥ ਅਕਾਲੀ ਦਲ ਦੇ ਵੱਲੋਂ। ਇਹ ਮੁਹਿੰਮ ਜਿਹੜੀ ਹੈ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ, ਕਹਿੰਦੇ ਕਿ ਜਿਹੜੇ ਨੌਜਵਾਨ ਜਿਹੜੇ ਕੇਸ ਕਤਲ ਕਰਾਉਂਦੇ ਨੇ ਉਹਨਾਂ ਨੂੰ ਮੁੜ ਤੋਂ ਜਿਹੜਾ ਹੈ ਉਹ ਗੁਰੂਆਂ ਦੀ ਸੇਧ ਦੇ ਨਾਲ ਜੋੜਿਆ ਜਾ ਸਕੇ ਔਰ ਉਹ ਨੌਜਵਾਨ ਜਿਹੜੇ ਹਜੇ ਛੋਟੇ ਨੇ ਉਹਨਾਂ ਨੂੰ ਵੀ ਇਹ ਸਿੱਖਿਆ ਦੇ ਸਕੀਏ ਕਿ ਜਿਹੜੀ ਦਸਤਾਰ ਹੈ ਉਹ ਸਿਰ ਦਾ ਤਾਜ ਹੈ, ਗੁਰੂਆਂ ਦੀ ਦਿੱਤੀ ਹੋਈ ਇਹ ਦਸਤਾਰ ਹੈ।
ਤੁਹਾਨੂੰ ਤਸਵੀਰਾਂ ਉੱਪਰ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਇਹਨਾਂ ਨੂੰ ਜਿਹੜੀ ਹੈ ਉਹ ਦਸਤਾਰ ਜਿਹੜੀ ਇਹਨਾਂ ਦੇ ਸਿਰ ਤੇ ਸਜਾਈ ਜਾ ਰਹੀ ਹੈ ਔਰ ਇਹਨਾਂ ਨੂੰ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਇਹ ਦਸਤਾਰ ਤੁਸੀਂ ਸਜਾ ਕੇ ਰੱਖਣੀ ਹੈ, ਇਹ ਤੁਹਾਡੇ ਸਿਰ ਦਾ ਤਾਜ ਹੈ। ਔਰ ਇਸ ਵਕਤ SultanpurLodhi ਜਿਹੜਾ ਹੈ, ਜਿੱਥੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਹੈ, ਉਹਦੇ ਬਾਹਰ ਇਹ ਲੰਗਰ ਲਗਾਇਆ ਗਿਆ ਤਾਂ ਕਿ ਲੋਕ ਜਿਹੜੇ ਨੇ 555ਵਾਂ ਪ੍ਰਕਾਸ਼ ਪੁਰਬ ਹੈ ਉਸ ਦੇ ਦਿਹਾੜੇ ਤੇ ਇਸ ਤਰੀਕੇ ਦੇ ਨਾਲ ਇੱਕ ਮੁਹਿੰਮ ਜਿਹੜੀ ਹੈ ਉਹ ਚਲਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਜੋੜਿਆ ਜਾ ਰਿਹਾ ਕਿ ਦਸਤਾਰ ਸਿਰ ਤੇ ਸਜਾ ਕੇ ਰੱਖਣੀ ਚਾਹੀਦੀ ਹੈ ਔਰ ਜਿਹੜਾ ਇਹ ਬ੍ਰੇਨ ਵਾਸ਼ ਕੀਤਾ ਜਾ ਰਿਹਾ ਉਸ ਤੋਂ ਦੂਰ ਜਿਹੜੇ ਨੇ ਨੌਜਵਾਨ ਹੋ ਸਕਣ। ਹਾਲਾਂਕਿ ਜਿਸ ਵਕਤ ਅਸੀਂ ਇਸ ਧਰਤੀ ਦੀ ਗੱਲ ਕਰਦੇ ਹਾਂ, ਪਾਕ ਪਵਿੱਤਰ ਧਰਤੀ ਉਹ ਹੈ ਜਿੱਥੇ ਬਾਬੇ ਨਾਨਕ ਨੇ ਲੋਕਾਂ ਨੂੰ ਸੇਧ ਦਿੱਤੀ ਸੀ। ਬਾਬੇ ਨਾਨਕ ਨੇ ਲੋਕਾਂ ਨੂੰ 13-13 ਵੀ ਦੱਸਿਆ, 13-13 ਦੀ ਸੇਧ ਵੀ ਦਿੱਤੀ ਕਿ 13-13 ਦਾ ਲੰਗਰ ਜਿਹੜਾ ਉਹ ਬਾਬੇ ਨਾਨਕ ਦੀ ਸ਼ੁਰੂਆਤ ਇੱਥੋਂ ਦੀ ਹੋਈ ਸੀ। ਉਸੇ ਧਰਤੀ ਤੇ ਇੱਕ ਹੋਰ ਲੰਗਰ ਅੱਜ ਜਿਹੜਾ ਉਹ ਦਸਤਾਰ ਦਾ ਸਜਾਇਆ ਜਾ ਰਿਹਾ ਕਿ ਦਸਤਾਰ ਦਾ ਲੰਗਰ ਲਗਾਇਆ ਜਾ ਰਿਹਾ। ਛੋਟੇ ਬੱਚੇ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਉਹਨਾਂ ਦੇ ਸਿਰਾਂ ਤੇ ਦਸਤਾਰ ਜਿਹੜੀ ਹੈ ਉਹ ਸਜਾਈ ਜਾ ਰਹੀ ਹੈ ਤਾਂ ਕਿ ਲੋਕ ਇਸ ਚੀਜ਼ ਦਸਤਾਰ ਦੇ ਨਾਲ ਜੁੜੇ ਰਹਿਣ, ਇਸ ਦੀ ਮਹੱਤਵਤਾ ਨੂੰ ਸਮਝਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਉਹ ਦੇਖ ਸਕਦੇ ਹੋ ਕਿ ਇਸ ਵਕਤ ਤੁਹਾਨੂੰ ਇਹ ਤਸਵੀਰ ਜ਼ਰੂਰ ਦਿਖਾਵਾਂਗੇ। ਇੱਧਰ ਵੀ ਇਹ ਇੱਕ ਖਾਨ ਹੈ। ਅਗਰ ਇਹਨਾਂ ਦੀ ਗੱਲ ਕਰੀਏ, ਵੈਸੇ ਇਹ ਜੱਦੀ ਮੁਸਲਮਾਨ ਹੈ, ਲੇਕਿਨ ਇਹਨਾਂ ਦੇ ਸਿਰ ਤੇ ਵੀ ਜਿਹੜੀ ਹੈ ਉਹ ਦਸਤਾਰ ਸਜਾਉਣ ਦੇ ਲਈ ਇੱਥੇ ਪਹੁੰਚੇ ਨੇ, ਸਿਰ ਤੇ ਦਸਤਾਰ ਜਿਹੜੀ ਹੈ ਉਹ ਸਜਾ ਰਹੇ ਨੇ। ਇਹਨਾਂ ਨਾਲ ਗੱਲ ਵੀ ਜ਼ਰੂਰ ਕਰਾਂਗੇ ਕਿਉਂਕਿ ਇਹ ਬਹੁਤ ਅਹਿਮ ਚੀਜ਼ ਹੈ ਕਿ ਕੋਈ ਮੁਸਲਿਮ ਜਿਹੜਾ ਉਹ ਦਸਤਾਰ ਆਪਣੇ ਸਿਰ ਤੇ ਸਜਾਵੇ, ਇਹ ਵੱਡੀ ਚੀਜ਼ ਹੈ। ਇਹਨਾਂ ਦੇ ਨਾਲ ਵੀ ਗੱਲਬਾਤ ਵੀ ਜ਼ਰੂਰ ਕਰਾਂਗੇ। ਲੇਕਿਨ ਜਿਸ ਵਕਤ ਅਸੀਂ ਇਹ ਮੁਹਿੰਮ ਦੀ ਗੱਲ ਕਰਦੇ ਹਾਂ, ਇਹ ਜਿਹੜੀ ਹੈ ਬਹੁਤ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ। ਗੱਲਬਾਤ ਵੀ ਜ਼ਰੂਰ ਕਰਾਂਗੇ ਇਹਨਾਂ ਦੇ ਨਾਲ ਕਿਉਂਕਿ ਇਹ ਬਹੁਤ ਅਹਿਮ ਚੀਜ਼ ਹੈ। ਇੱਕ ਮੁਸਲਿਮ ਜਿਹੜਾ ਉਹ ਆਪਣੇ ਸਿਰ ਤੇ ਦਸਤਾਰ ਸਜਾਵੇ, ਮਤਲਬ ਉਸਦੇ ਦਿਲ ਦੇ ਵਿੱਚ ਬਾਬੇ ਨਾਨਕ ਦਾ, ਗੁਰੂਆਂ ਦਾ, ਸਿੱਖੀਜ਼ਮ ਦਾ ਜਿਹੜਾ ਹੈ ਉੱਚਾ ਅਹੁਦਾ ਹੈ ਔਰ ਉਹ ਆਪਣੇ ਜਿਹੜੇ ਵਿਸ਼ਵਾਸ ਨੇ ਉਹਨਾਂ ਦੇ ਵਿੱਚ ਇਹ ਬਿਲੀਵਸ ਨੂੰ ਲੈ ਕੇ ਆ ਰਿਹਾ। ਇਹ ਬਹੁਤ ਜ਼ਰੂਰੀ ਚੀਜ਼ ਹੈ। ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ। ਇਹ ਸਾਡੇ ਨਾਲ ਇਸ ਵਕਤ ਮੌਜੂਦ ਨੇ ਸੌਦਾਗਰ ਖਾਨ, ਜਿਨ੍ਹਾਂ ਨੇ ਹੁਣ ਦਸਤਾਰ ਆਪਣੇ ਸਿਰ ਤੇ ਸਜਾਈ ਹੈ। ਇਹਨਾਂ ਨਾਲ ਹੀ ਗੱਲਬਾਤ ਕਰਾਂਗੇ। ਸੌਦਾਗਰ, ਕਿਵੇਂ ਸੋਚਿਆ ਤੁਸੀਂ ਕਿ ਇਹ ਦਸਤਾਰ ਤੁਸੀਂ ਆਪਣੇ ਸਿਰ ਤੇ ਸਜਾਓਗੇ?
ਦੇਖੋ ਜੀ, ਮੇਰਾ ਨਾਮ ਸੌਦਾਗਰ ਖਾਨ ਹੈ, ਮੈਂ ਪਟਿਆਲੇ ਤੋਂ ਰਹਿਣ ਵਾਲਾ। ਮਤਲਬ ਮੈਂ ਮੁਸਲਮਾਨੀ ਧਰਮ 'ਚ ਉਹ ਕਰਦਾ ਬਿਲੋਂਗ। ਮਤਲਬ ਮੇਰੀ ਮੰਮਾ ਨੂੰ ਪਸੰਦ ਹੈ ਮਤਲਬ ਦਸਤਾਰ, ਤੇ ਮਤਲਬ ਉਹ ਬੋਲਦੇ ਸੀ ਵੀ ਤੂੰ ਦਸਤਾਰ ਬੰਨਿਆ ਕਰ, ਵੀ ਵਧੀਆ ਲੱਗਦਾ, ਜੱਚਦਾ। ਤੇ ਪਹਿਲਾਂ ਦਾਦਾ ਜੀ ਬੰਨ੍ਹਦੇ ਸੀ, ਦਾਦਾ ਜੀ ਬੰਨ੍ਹਦੇ ਸੀ ਕਦੇ ਕਦੇ ਮੇਰੇ ਛੋਟੇ ਹੁੰਦੇ ਤੇ ਮੰਮੀ ਕਹਿੰਦੀ ਸੋਹਣੀ ਲੱਗਦੀ ਹੈ, ਤੇ ਮੈਂ ਹੁਣ ਆਪਣੇ ਆਪ ਨੂੰ ਮਾਣ ਹੋਇਆ ਵੀ ਮੈਂ ਬਣਾਉਣੀ ਹੈ। ਤੇ ਅੱਜ ਸਾਡੇ ਅਨੂਜਾ ਮੈਡਮ ਜਿਹੜੇ ਲੱਗੀ ਸੀ ਡਿਊਟੀ, ਗੜ੍ਹ ਸ਼ੰਕਰ ਇੱਥੇ ਆਏ ਸੀ ਅਸੀਂ, ਤੇ ਮੈਂ ਸਪੈਸ਼ਲ ਕਹਿ ਕੇ ਡਿਊਟੀ ਲਵਾਈ ਵੀ ਮੈਂ ਉੱਥੇ ਦਸਤਾਰ ਬਣਾ ਕੇ ਆਉਣੀ ਆ ਗੁਰੂ ਘਰ ਚੋਂ, ਤੇ ਮੈਂ ਇਹਦੇ ਕਰਕੇ ਉਰੇ ਆਇਆ।
ਤੇ thank you ਦਾ ਪਹਿਲਾਂ ਮੈਂ ਅਨੂਜਾ ਮੈਡਮਾਂ ਦਾ ਕਰਦਾ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਮੌਕਾ ਦਿੱਤਾ, ਮੈਨੂੰ ਇਹ ਧਰਤੀ ਤੇ ਉਰੇ ਦਿਖਾਇਆ ਗੁਰੂ ਘਰ।
ਸੌਦਾਗਰ, ਹੁਣ ਤੁਸੀਂ ਇਹ ਦਸਤਾਰ ਸਜਾ ਕੇ ਰੱਖੋਗੇ ਸਿਰ ਤੇ?
ਹਾਂਜੀ ਮੈਮ, ਇਹ ਤਾਂ ਸਜਾ ਕੇ ਰੱਖਣੀ ਆ, ਹੁਣ ਨਹੀਂ ਤਾਰਨੀ ਇਹ।
ਇਹ ਜਿਸ ਵਕਤ ਦਸਤਾਰ ਤੁਹਾਡੇ ਸਿਰ ਤੇ ਸਜਾਈ ਜਾ ਰਹੀ ਸੀ, ਕਿਹੋ ਜਿਹਾ ਲੱਗ ਰਿਹਾ ਸੀ?
ਹਾਂਜੀ
ਕੁਝ ਬਦਲਾਵ ਆਪਣੇ ਅੰਦਰੋਂ ਨਜ਼ਰ ਆ ਰਿਹਾ?
ਮੈਮ, ਫੀਲ ਹੋ ਰਿਹਾ ਸੀ, ਮਤਲਬ ਜਿੱਦਾਂ ਕਹਿੰਦੇ ਨਾ ਵੀ ਵੈਸੇ ਮਾਣ ਜਾ ਹੋ ਰਿਹਾ ਸੀ ਵੀ ਬੰਦੇ ਤੇ ਹੈਗੇ ਆ, ਵੀ ਯੁੱਗ ਤੇ ਹੁਣ ਪਤਾ ਲੱਗਿਆ ਵੀ ਹੈਗੇ ਆ, ਸੰਸਾਰ ਤੇ ਆਇਆ ਵੀ ਕੁਝ ਬਣ ਕੇ ਤਾਂ ਜਾਈਏ, ਵੀ ਕੁਝ ਕਿਸੇ ਨੂੰ ਦਿਖਾ ਕੇ ਜਾਈਏ ਵੀ ਅਸੀਂ ਕਿਹੜਾ ਮਾੜੇ ਆ, ਮੁਸਲਮਾਨ ਕਿਹੜਾ ਮਾੜੇ ਨੇ। ਅਸੀਂ ਵੀ ਸਾਰੇ ਮਤਲਬ ਧਰਮਾਂ ਨੂੰ ਮੰਨਦੇ ਆ, ਅਸੀਂ ਕਿਹੜਾ ਕਹਿੰਦੇ ਵੀ ਇਹ ਅੱਡ ਮੁਸਲਮਾਨ ਹੈ ਜਾਂ ਇਹ ਸਿੱਖੀ ਚ ਹੈ ਉਹ ਚ ਹੈ, ਅਸੀਂ ਸਭ ਨੂੰ ਇੱਕ ਮੰਨਦੇ ਆ। ਮੰਮੀ ਪਾਪਾ ਗੁਰੂ ਘਰ ਜਾਂਦੇ ਨੇ, ਡੈਡੀ ਵੀ ਜਾਂਦੇ ਨੇ, ਮਤਲਬ ਸਾਹਮਣੇ ਆਪਣੇ ਘਰ ਦੇ ਸਾਹਮਣੇ ਗੁਰੂ ਘਰ ਹੈ, ਮੰਮੀ ਡੈਡੀ ਉੱਥੇ ਖੇਡਦੇ ਨੇ, ਸਾਡਾ ਮੇਰੇ ਛੋਟੇ ਭਤੀਜਾ ਭਤੀਜੀ ਨੇ ਉਹ ਵੀ ਉੱਥੇ ਖੇਡਦੇ ਨੇ, ਮਤਲਬ ਸਾਰੇ ਮਤਲਬ ਉਹ ਵੀ ਸਾਡੇ ਆਉਂਦੇ ਜਾਂਦੇ ਨੇ, ਅਸੀਂ ਵੀ ਉਹਨਾਂ ਦੇ ਆਉਂਦੇ ਜਾਂਦੇ ਹਾਂ।
ਮਤਲਬ ਹੁਣ ਜਾ ਕੇ ਹੋਰ ਆਪਣੇ ਪਰਿਵਾਰ ਵਾਲਿਆਂ ਨੂੰ ਕਹੋਗੇ ਕਿ ਤੁਸੀਂ ਵੀ ਸਿਰ ਤੇ ਦਸਤਾਰ ਸਜਾਓ?
ਹਾਂਜੀ, ਪਾਪਾ ਨੂੰ ਵੀ ਕਹਿਣਾ ਤੇ ਬ੍ਰਦਰ ਨੂੰ ਵੀ ਕਹਿਣਾ ਵੀ ਸਿਰ ਤੇ ਦਸਤਾਰ ਜਾਓ। ਜਿਹੜਾ ਭਤੀਜਾ ਉਹਦੇ ਜੂੜਾ ਰੱਖਿਆ ਮੰਮਾ ਨੇ ਵੀ ਮੈਂ ਤੁਸੀਂ ਤਾਂ ਨਹੀਂ ਬੰਨਿਆ ਤੇ ਮੈਂ ਆਪਦੇ ਪੋਤੇ ਦੇ ਬੰਨਦਾ, ਤੇ ਉਹ ਅਲਫਾਜ਼ ਖਾਨ ਹੈ ਉਹਦਾ ਨਾਮ, ਉਹਦੇ ਬੰਨਦੇ ਨੇ ਮੰਮਾ ਉਹਦੇ ਸਿਰ ਤੇ ਦਸਤਾਰ, ਤੇ ਉਹਨਾਂ ਨੇ ਕੇਸ ਰੱਖੇ ਹੋਏ ਨੇ ਜਵਾਕ ਨੇ ਸਾਡੇ ਭਤੀਜੇ।
ਦੇਖੋ, ਬਿਲਕੁਲ ਇਹ ਬਾਬੇ ਨਾਨਕ ਦੀ ਸੇਧ ਹੈ। ਜੇਕਰ ਅਸੀਂ ਗੱਲ ਕਰੀਏ, ਬਾਬੇ ਨਾਨਕ ਨੇ ਵੀ ਕਦੇ ਕਿਸੇ ਧਰਮ ਦੇ ਵਿਅਕਤੀ ਦੇ ਵਿੱਚ ਜਿਹੜਾ ਉਹ ਭੇਦਭਾਵ ਨਹੀਂ ਕੀਤਾ ਸੀ। ਉਹਨਾਂ ਦੇ ਲਈ ਸਾਰੇ ਜਿਹੜੇ ਨੇ ਉਹ ਇੱਕੋ ਜਿਹੇ ਸੀਗੇ। ਮੁਸਲਮਾਨਾਂ ਨੇ ਇੱਕ ਵਾਰੀ ਉਹਨਾਂ ਤੋਂ ਇਹ ਵੀ ਮੰਗਿਆ ਸੀ, ਕਹਿੰਦੇ ਕਿ ਤੁਸੀਂ ਸਾਡੇ ਵੱਲ ਦੇ ਹੋ ਕਿ ਸਿੱਖਾਂ ਦੇ ਵੱਲ ਦੇ ਹੋ? ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਕੀਤਾ ਸੀ ਤੇ ਉਸ ਵੇਲੇ ਮਸਜਿਦ ਦੇ ਵਿੱਚ ਜਾਣ ਨੂੰ ਵੀ ਕਿਹਾ ਸੀਗਾ ਬਾਬੇ ਨਾਨਕ ਨੂੰ, ਔਰ ਬਾਬਾ ਨਾਨਕ ਜਿਹੜੇ ਨੇ ਉਹਨਾਂ ਦੇ ਨਾਲ ਮਸਜਿਦ ਤੱਕ ਵੀ ਗਏ ਸੀਗੇ। ਲੇਕਿਨ ਇਹ ਉਹੀ ਸੇਧ ਹੈ ਕਿ ਅੱਜ ਤੱਕ ਵੀ ਉਹ ਸੇਧ ਜਿਹੜੀ ਹੈ ਅੱਗੇ ਤੱਕ ਚੱਲਦੀ ਆ ਰਹੀ ਹੈ ਤੇ ਹਰ ਧਰਮ ਦਾ ਵਿਅਕਤੀ ਜਿਹੜਾ ਹੈ ਇਸ ਨੂੰ ਮੰਨਦਾ ਹੈ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ, ਜਿੱਥੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਨੇ। ਵੀਰੇ ਦੇਖੋ, ਜਿਸ ਤਰੀਕੇ ਦੇ ਨਾਲ ਅੱਜ ਦਸਤਾਰ ਦਾ ਲੰਗਰ ਲਗਾਇਆ ਗਿਆ ਸੀ ਔਰ ਇੱਕ ਮੁਸਲਿਮ ਧਰਮ ਦਾ ਸੁਦਾਗਰ ਖਾਨ ਅੱਜ ਦਸਤਾਰ ਸਜਾ ਕੇ ਗਿਆ ਆਪਣੇ ਸਿਰ ਤੇ, ਇਹ ਕੀ ਚੀਜ਼ਾਂ ਨੇ, ਕਿਸ ਤਰੀਕੇ ਦਾ ਇਹ ਬਾਬੇ ਨਾਨਕ ਦਾ ਖੇਡ ਕੀ ਹੈ?
ਇਹ ਬਾਬੇ ਨਾਨਕ ਦਾ ਜੀ ਜੋ ਵੱਖਰਾ ਧਰਮ ਚਲਾਇਆ, ਸਾਂਝੀਵਾਲਤਾ ਦਾ ਉਪਦੇਸ਼ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਜ ਤੋਂ 555 ਸਾਲ ਪਹਿਲਾਂ ਜਦੋਂ ਉਹਨਾਂ ਦਾ ਜਨਮ ਹੋਇਆ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਅੱਜ ਆਪਾਂ ਸਾਰਿਆਂ ਨੇ ਅੱਖੀਂ ਡਿੱਠਾ ਜਿਹਨੂੰ ਕਹਿੰਦੇ ਮੇਲਾ ਦੇਖ ਲਿਆ ਕਿ ਇੱਕ ਮੁਸਲਮ ਧਰਮ ਦਾ ਵੀਰ ਆਪਣਾ ਸਿੰਘ ਸਜਾ ਕੇ ਬਣ ਕੇ ਇੱਥੋਂ ਜਾ ਰਿਹਾ, ਪੱਗ ਬਣਾ ਕੇ ਗਿਆ। ਉਹ ਕਹਿ ਰਿਹਾ ਹੈ ਕਿ ਮੇਰੀ ਮਦਰ ਨੇ ਮੈਨੂੰ ਪ੍ਰੇਰਿਤ ਕੀਤਾ। ਉਹਦੀ ਮਦਰ ਦੇ ਵਿੱਚੋਂ ਮੈਂ ਕਹਿੰਦਾ ਕਿ ਉਹਦੀ ਦਾਦੀ ਨਾਨੀ ਪੜਨਾਨੀ ਦੇ ਵਿੱਚੋਂ ਉਹਦੇ ਵਿੱਚ ਗੁਣ ਆਏ ਆ ਕਿ ਉਹ ਉਹਨੂੰ ਉਤਸ਼ਾਹਿਤ ਕੀਤਾ ਉਹਦੀ ਮਦਰ ਨੂੰ, ਤੇ ਫਿਰ ਉਹ ਅੱਗੇ ਬੱਚਾ ਉਤਸ਼ਾਹਿਤ ਹੋਇਆ ਕਿ ਮੈਂ ਦਸਤਾਰ ਬੰਨਣੀ ਆ।
ਇਹ ਉਹੀ ਧਰਤੀ ਹੈ ਜਿੱਥੇ ਮੁਸਲਿਮ ਭਰਾਵਾਂ ਨੇ ਇੱਕ ਵਾਰੀ ਬਾਬੇ ਨਾਨਕ ਤੋਂ ਪੁੱਛਿਆ ਵੀ ਸੀ ਕਿ ਤੁਸੀਂ ਸਾਡੇ ਵੱਲ ਦੇ ਹੋ ਕਿ ਤੁਸੀਂ ਦੂਸਰੇ ਵੱਲ ਦੇ ਹੋ। ਅੱਜ ਉਸੇ ਧਰਤੀ ਤੇ ਅਜਿਹੀਆਂ ਚੀਜ਼ਾਂ ਮੁੜ ਤੋਂ ਹੋ ਰਹੀਆਂ ਨੇ।
ਇਹ ਸਭ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਜਾਂ ਉਹਨਾਂ ਨੇ ਜੋ ਲੋਕਾਂ ਨੂੰ ਇੱਕ ਆਪਣੀ ਦਿੱਤੀ ਆ ਦੂਰ ਅੰਦੇਸ਼ੀ ਦਿਖਾਈ ਆ ਕਿ ਧਰਮ ਸਿਰਫ ਇੱਕ ਆ, ਉਹ ਹੈ ਮਨੁੱਖਤਾ ਦਾ। ਜਿਹੜੇ ਬਾਕੀ ਧਰਮ ਉਹ ਆਪਾਂ ਬਣਾਏ ਆ, ਸਿਰਫ ਮਨੁੱਖਤਾ ਦੇ ਧਰਮ ਵੱਲ ਆਪਾਂ ਰਹਿਣਾ ਆ। ਇਹ ਤੋਂ ਮੈਂ ਤਾਂ ਬਸ ਇਹੀ ਕਹਿੰਦਾ ਜੀ, ਅੱਜ ਤੁਸੀਂ ਆਪ ਦੇਖ ਲਓ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਦੇ ਲਈ ਕਿ ਜਿਹੜੇ ਉਹਨਾਂ ਦੇ 555 ਜਨਮ ਦਿਹਾੜੇ ਦੇ ਉੱਤੇ ਅੱਜ ਜਿਹੜੀ ਯੂਥ ਅਕਾਲੀ ਦਲ ਨੇ ਮੁਹਿੰਮ ਚਲਾਈ ਸੀ ਮੇਰੀ ਦਸਤਾਰ ਮੇਰੀ ਸ਼ਾਨ, ਉਹਦੇ ਤਹਿਤ ਅੱਗੇ ਵੀ ਜਿੰਨੇ ਕੈਂਪ ਲੱਗੇ ਆ ਤੇ ਅੱਜ ਜੋ ਜਿੰਨੇ ਲੋਕ ਉਤਸ਼ਾਹਿਤ ਹੋ ਗਏ ਤੇ ਕੈਂਪ ਲਗਾ ਰਹੇ ਆ। ਅਸੀਂ ਕੈਂਪ 11:15 ਵਜੇ ਸ਼ੁਰੂ ਕੀਤਾ ਤੇ ਲੋਕ 9 ਵਜੇ ਦੇ ਆ ਕੇ ਇੱਥੇ ਖੜ ਕੇ ਵੇਟ ਕਰ ਰਹੇ ਸੀਗੇ ਕਿ ਜੀ ਨਹੀਂ, ਅਸੀਂ ਦਸਤਾਰ ਬਣਾ ਕੇ ਹੀ ਜਾਣੀ ਆ, ਕਿ ਅੱਗੇ ਵੀ ਅਸੀਂ ਤੁਹਾਡੇ ਕੈਂਪਾਂ ਤੇ ਆਏ ਆ। ਸਾਡੇ ਬਹੁਤ ਬੱਚੇ ਉਤਸ਼ਾਹਿਤ ਹੋਏ ਆ। ਇਦਾਂ ਨਹੀਂ ਕਿ ਉਹ ਪੱਗ ਬਣਵਾ ਕੇ ਉੱਥੇ ਜਾ ਕੇ ਜੀ ਮੁੜ ਕੇ ਉਹਨਾਂ ਨੇ ਪੱਗਾਂ ਉਤਾਰਤੀਆਂ ਜਾਂ ਕਟਿੰਗ ਕਰਾ ਲਈ। 50+ ਪਰਸੈਂਟੇਜ ਜ਼ਿਆਦੀ ਅਸੀਂ ਅੱਗੇ ਆਪਣੇ ਕੈਂਪਾਂ ਦੇ ਉੱਤੋਂ ਅਸੀਂ ਕਿਉਂਕਿ ਉਹਨਾਂ ਦੇ ਫੋਨ ਨੰਬਰ ਤੇ ਕੰਟੈਕਟ ਨੋਟ ਕਰਦੇ ਆ ਕਿ ਜਿਹੜੇ ਸਾਡੇ ਤੋਂ ਪੱਗਾਂ ਬਣਵਾ ਕੇ ਜਾਂਦੇ ਆ, ਉਹਨਾਂ ਦੇ ਅਸੀਂ ਫਿਰ ਮੁੜ ਕੇ ਉਹਨਾਂ ਦੇ ਨਾਲ ਕੰਟੈਕਟ ਵੀ ਕਰਦੇ ਆ ਕਿ ਤੁਸੀਂ ਕਟਿੰਗ ਕਰਾਈ ਆ, ਉਹਨਾਂ ਨੂੰ ਮਿਲਦੇ ਵੀ ਆ, ਕਿਉਂਕਿ ਹਰ ਜ਼ਿਲ੍ਹੇ ਦਾ ਹੁੰਦਾ, ਹਰ ਹਲਕੇ ਦਾ ਹੁੰਦਾ, ਈਜ਼ੀ ਹੁੰਦਾ ਲੋਕਲ ਬੰਦੇ ਨੂੰ ਉਹਦੇ ਨਾਲ ਕੰਟੈਕਟ ਰੱਖਣਾ। ਅਸੀਂ ਉਹਦੇ ਨਾਲ ਫਿਰ ਕੰਟੈਕਟ ਵੀ ਕਰਦੇ ਆ ਕਿ ਹਾਂ ਬਈ ਕਿ ਤੂੰ ਆਪਣੇ ਸਾਡੇ ਜੋ ਅਸੀਂ ਜਿਹੜੀ ਜਿਹੜੀ ਮੁਹਿੰਮ ਕਰਕੇ ਅਸੀਂ ਇਹ ਮੁਹਿੰਮ ਚਲਾ ਰਹੇ ਆ, ਕਿ ਉਹ ਸਾਡੀ ਪਾਸ ਵੀ ਹੋ ਰਹੀ ਆ ਕਿ ਸਿਰਫ ਲੋਕੀ ਇੱਥੋਂ ਪੱਗਾਂ ਬਣਵਾ ਕੇ ਘਰੇ ਜਾ ਕੇ ਫਿਰ ਉਤਾਰ ਦਿੰਦੇ ਜਾਂ ਕਟਿੰਗ ਕਰਾ ਰਹੇ ਆ।
ਪਹਿਲਾਂ ਵੀ ਇਦਾਂ ਹੋਇਆ ਕਿ ਕੋਈ ਮੁਸਲਿਮ ਭਰਾ ਆਇਆ ਹੋਵੇ, ਕੋਈ ਹਿੰਦੂ ਭਰਾ ਆਇਆ ਹੋਵੇ, ਆ ਕੇ ਇਥੋਂ ਦੀ ਦਸਤਾਰ ਤੁਹਾਡੇ ਕੋਲੋਂ ਸਜਵਾ ਕੇ ਗਿਆ ਹੋਵੇ?
ਹਿੰਦੂ ਵੀਰ ਤਾਂ ਜੀ ਬਹੁਤ ਆਏ ਅੱਗੇ ਵੀ, ਪਰ ਆ ਮੁਸਲਿਮ ਵੀਰ ਜਿਹੜੇ ਅਸੀਂ ਕੈਂਪ ਲਗਾਏ ਉਹਨਾਂ ਦੇ ਵਿੱਚੋਂ ਆ ਪਹਿਲਾ ਮੁਸਲਿਮ ਵੀਰ ਆ ਜਿਹਨੇ ਆ ਲਗਵਾਇਆ। ਹਿੰਦੂ ਵੀਰ ਬਹੁਤ ਆਏ ਆ ਜਿਨ੍ਹਾਂ ਨੇ ਇਦਾਂ ਕੈਂਪਾਂ ਤੋਂ ਦਸਤਾਰਾਂ ਸਜਾਈਆਂ ਆ ਤੇ ਉਹ ਅੱਜ ਵੀ ਦਸਤਾਰਧਾਰੀ ਹੈਗੇ ਆ ਜੀ। ਹਾਂਜੀ।
ਬਿਲਕੁਲ, ਦੇਖੋ ਇਹ ਬਦਲਾਵ ਹੈ ਔਰ ਇਹ ਬਦਲਾਵ ਬਹੁਤ ਵੱਡਾ ਹੈ ਕਿ ਜਿਸ ਵਕਤ ਅਜਿਹੀਆਂ ਮੁਹਿੰਮਾਂ ਚੱਲਦੀਆਂ ਨੇ ਔਰ ਜਿਹੜੀਆਂ ਗੱਲਾਂ ਅੱਜ ਤੋਂ 555 ਸਾਲ ਪਹਿਲੇ ਬਾਬੇ ਨਾਨਕ ਨੇ ਕਹੀਆਂ ਸੀ, ਅੱਜ ਉਹੀ ਚੀਜ਼ਾਂ ਮੁੜ ਤੋਂ ਦੁਹਰਾ ਹੋ ਰਹੀਆਂ ਨੇ ਔਰ ਉਹੀ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਜਿਵੇਂ ਬਾਬੇ ਨਾਨਕ ਨੇ ਕਿਹਾ ਸੀ ਸਭ ਤੋਂ ਵੱਡਾ ਧਰਮ ਹੈ ਮਨੁੱਖਤਾ ਦਾ ਧਰਮ, ਉਸੇ ਧਰਮ ਤੇ ਅੱਜ ਵੀ ਲੋਕ ਚੱਲਦੇ ਨੇ ਔਰ ਉਸੇ ਧਰਮ ਤੇ ਚੱਲਦੇ ਹੋਏ ਦਸਤਾਰਾਂ ਅੱਜ ਵੀ ਸਜਾਈਆਂ ਜਾ ਰਹੀਆਂ ਨੇ। ਕੈਮਰਾ ਤੇ ਮੇਰੇ ਸਹਿਯੋਗੀ ਗੁਰਮਿੰਦਰ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।